ਗੁਰਮੁਖ ਪਿਆਰਿਓ, ਹੁਣ ਗੁਰਮੁਖ ਪਿਆਰੇ ਆਪ ਜੀ ਨੂੰ ਅਕਥ ਕਹਾਣੀ ਦੀ ਕਥਾ ਸਰਵਣ ਕਰਾਉਣਗੇ ਕਿ ਮਨ ਸਾਡਾ ਤ੍ਰੈ ਗੁਣਾਂ ਦੇ ਵਿੱਚ ਜੋ ਆ ਕੇ ਮਾਲਕ ਨੂੰ ਭੁੱਲ ਗਿਆ ਹੈ, ਤ੍ਰੈ ਗੁਣਾਂ ਦੇ ਵਿੱਚੋਂ ਅਸੀਂ ਮਨ ਨੂੰ ਚੌਥੇ ਪਦ ਵਿੱਚ ਕਿਵੇਂ ਲੈ ਕੇ ਜਾਣਾ ਹੈ। ਆਓ ਸਰਵਣ ਕਰਨੇ ਹਾਂ ਗੁਰਮੁਖ ਪਿਆਰੇ ਹਰਦਿਆਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੇ ਹੀ ਚੰਗੇ ਭਾਗ ਹਨ ਸਾਡੇ। ਕਾਫੀ ਸਮੇਂ ਤੋਂ ਅਸੀਂ simran ਅਭਿਆਸ ਕਰ ਰਹੇ ਹਾਂ ਤੇ ਜੋ ਸਾਡਾ ਮਾਲਕ ਨੇ ਇਹ ਤਨ ਦਿੱਤਾ ਹੈ, ਕਹਿੰਦੇ ਇਸ ਤਨ ਦੇ ਵਿੱਚ ਮਨ ਵੀ ਦਿੱਤਾ ਹੈ ਤੁਹਾਨੂੰ। ਇਸ ਤਨ ਦੇ ਵਿੱਚ ਮੈਂ ਵੀ ਹਾਂ ਆਤਮਾ ਦੇ ਰੂਪ ਵਿੱਚ। ਤੇ ਬੜੇ ਹੀ ਚੰਗੇ ਭਾਗ ਨੇ ਜੋ ਸਾਨੂੰ ਮਨੁੱਖੀ ਜਾਮਾ ਮਿਲਿਆ ਹੈ। ਤੇ ਗੁਰਬਾਣੀ ਵਿੱਚ ਸਾਨੂੰ ਸਮਝਾਉਂਦੇ ਹਨ, 84 ਲੱਖ ਜੋਨ ਉਪਾਈ, ਮਾਨੁਖ ਕੋ ਪ੍ਰਭ ਦੀ ਵਡਿਆਈ। ਕਹਿੰਦੇ ਇਸ ਪੌੜੀ ਤੇ ਜੋ ਨਰ ਚੂਕੇ। ਭਾਵ ਬੜੇ ਹੀ ਚੰਗੇ ਭਾਗ ਨੇ ਤੇ ਸਾਨੂੰ ਇਹ ਮਨੁੱਖੀ ਜਾਮਾ ਮਿਲਿਆ ਹੈ। ਹੋਰ ਕਿਸੇ ਵੀ 84 ਲੱਖ ਚੋਂ ਹੋਰ ਕਿਸੇ ਵੀ ਜੂਨ ਵਿੱਚ ਅਸੀਂ ਉਸ ਮਾਲਕ ਨੂੰ ਯਾਦ ਨਹੀਂ ਕਰ ਸਕਦੇ ਤੇ ਮਿਲ ਵੀ ਨਹੀਂ ਸਕਦੇ। ਤੇ ਇੱਕ ਸਾਡਾ ਮਨੋਰਥ ਹੈ ਇਸ ਮਨੁੱਖਾ ਜਨਮ ਦਾ, ਤੇ ਮਨੋਰਥ ਨੂੰ ਪੂਰਨ ਲਈ ਹੀ ਸਾਨੂੰ ਮਾਲਕ ਨੇ ਸਮਝਾਇਆ ਹੈ ਕਿ ਤੁਸੀਂ simran ਕਰੋ, ਸਿਮਰੋ ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਤੇ ਅਸੀਂ ਹੁਣ simran ਕਰ ਰਹੇ ਸੀਗੇ ਤੇ ਗੁਰਬਾਣੀ ਦੁਆਰਾ ਸਾਨੂੰ ਸਮਝਾ ਰਹੇ ਨਾ, ਇਸ ਮਨ ਕੋ, ਮਨ ਸਾਡੇ ਅੰਦਰ ਹੀ ਹੈ, ਤੇ ਕਹਿੰਦੇ ਨੇ ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਭਾਵ ਅਸੀਂ ਹੁਣ simran ਕਰ ਰਹੇ ਸੀਗੇ, ਜੇ ਤੇ ਸਾਡਾ ਧਿਆਨ ਧੁਨ ਵਿੱਚ ਸੀਗਾ ਤੇ ਮਨ ਸਾਡੇ ਨਾਲ ਹੀ ਸੀਗਾ। ਜੇ ਸਾਡਾ ਮਨ ਵਿਚਾਰਾ ਸੀਗਾ, ਇਹ ਬਾਹਰ ਵੱਲ ਭੱਜ ਗਿਆ, ਦੂਰ ਚਲਾ ਗਿਆ। ਭਰਮੇ ਭੂਲਾ ਦਸ ਦਿਸ ਧਾਵੈ। ਤੇ ਹੁਣ ਇਸ ਮਨ ਦੁਆਰਾ ਹੀ ਅਸੀਂ ਉਸ ਪਰਮਾਤਮਾ ਨੂੰ ਮਿਲਣਾ ਹੈ ਔਰ ਮਨ ਨੇ ਹੀ ਪਰਮਾਤਮਾ ਨੂੰ ਮਿਲਣਾ ਹੈ। ਤੇ ਕਹਿੰਦੇ ਨੇ ਨੌ ਦੁਆਰੇ ਕਹਿੰਦੇ ਪਏ, ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਭਾਵ ਉਹ ਮਨ ਜਦ ਤੱਕ ਉਹ ਅਨੂਪ ਵਸਤੂ ਜੋ ਹੈ ਉਹ ਪ੍ਰਗਟ ਨਹੀਂ ਹੋਏਗੀ, ਜਿਹਨੂੰ ਨਾਮ ਕਿਹਾ ਹੈ ਗੁਰਬਾਣੀ ਵਾਸਤੇ, ਜੋ ਅਨੂਪ ਵਸਤੂ ਹੈ। ਖਟ ਨੇਮ ਕਰ ਕੋਠਰੀ ਬਾਂਧੀ, ਬਸਤ ਅਨੂਪ ਵਿੱਚ ਪਾਈ, ਕੁੰਜੀ ਕੁਲਫ ਦਾਨ ਕਰ ਰਾਖੇ, ਕਰਤੇ ਬਾਹਰ ਨਾ ਲਾਈ। ਭਾਵ ਇਹ ਨਾਮ ਨੂੰ ਗੁਪਤ ਕਰਕੇ ਮਾਲਕ ਨੇ ਰੱਖਿਆ ਹੈ ਕੋਠੜੀ ਵਿੱਚ ਬੰਦ ਕਰਕੇ, ਤੇ ਉਸ ਨਾਮ ਤੱਕ ਅਸੀਂ ਪਹੁੰਚਣਾ ਹੈ। ਮਨ ਨੇ ਉਸ ਨਾਮ ਦੀ ਖੋਜ ਕਰਨੀ ਹੈ, ਤੇ ਖੋਜ ਜਦੋਂ ਹੋਏਗੀ ਇਹ ਨੌ ਦਰਾਂ ਨੂੰ ਬੰਦ ਕਰਨਾ ਪਏਗਾ, ਤਦ ਅਸੀਂ ਉਸ ਦਸਵੇਂ ਦੀ ਖੋਜ ਕਰਾਂਗੇ। ਨੇਤਰ ਬੰਦ ਕਰਕੇ ਮੂੰਦ ਲਈਏ ਦਰਵਾਜ਼ੇ। ਦੇਖੋ, ਪਹਿਲੇ ਜਿਸ ਚੀਜ਼ ਨੂੰ ਅਸੀਂ ਲੱਭਣਾ ਹੈ ਉਸ ਦਾ ਸਾਨੂੰ ਭੇਦ ਹੋਣਾ ਚਾਹੀਦਾ ਕਿ ਉਹਨੂੰ ਕਿਸ ਤਰ੍ਹਾਂ ਅਸੀਂ ਉਸ ਅਨੂਪ ਵਸਤੂ ਤੱਕ ਕਿਸ ਤਰ੍ਹਾਂ ਪਹੁੰਚਣਾ ਹੈ। ਕਿ ਮਨ ਨੂੰ ਪਹਿਲੇ ਤੇ ਪਕੜ ਕੇ ਵਾਪਸ ਘਰ ਲੈ ਕੇ ਆਉਣਾ, ਕਿਉਂਕਿ ਮਨ ਅੰਦਰ ਨਹੀਂ ਰਹਿੰਦਾ, ਸਾਡੇ ਵੱਸ ਵਿੱਚ ਨਹੀਂ ਹੈਗਾ। ਇਹ ਮਨ ਜਿਹੜਾ ਹੈ ਭੱਜ ਜਾਂਦਾ ਹੈ। ਅਸੀਂ simran ਕਰਦੇ ਹਾਂ ਜਾਂ ਅਸੀਂ ਪਾਠ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਪਾਠ ਨਿਤਨੇਮ ਕਰਨਾ ਚਾਲੂ ਕੀਤਾ ਜਾਂ ਪਾਠ ਸੁਖਮਨੀ ਸਾਹਿਬ ਚਾਲੂ ਕੀਤਾ, ਤੇ ਅਸੀਂ ਕਹਿੰਦੇ ਕਿ ਪਾਠ ਤਾਂ ਬੜੀ ਜਲਦੀ ਖਤਮ ਹੋ ਗਿਆ, ਪਤਾ ਹੀ ਨਹੀਂ ਲੱਗਿਆ। ਉਹ ਪਾਠ ਜਿਹੜਾ ਸੀਗਾ ਉਹ ਸਾਡੀ ਕਰ ਰਹੀ ਸੀ ਆਤਮਾ, ਮਨ ਸਾਡਾ ਗਿਆ ਸੀ ਭੱਜ, ਇਹ ਵਿਚਾਰਾਂ ਵਿੱਚ ਸੀਗਾ ਮਨ ਤੇ ਉਹ ਭੱਜ ਗਿਆ। ਤੇ ਉਸ ਮਨ ਨੂੰ ਅਸੀਂ ਪਕੜ ਕੇ ਬਾਰ ਬਾਰ ਪਕੜ ਕੇ ਲੈਣਾ, ਉਹਨੂੰ ਘਰ ਲਿਆਉਣਾ ਹੈ ਔਰ ਕੁੱਟ ਕੁੱਟ ਕੇ ਘਰ ਲੈ ਕੇ ਆਉਣਾ ਹੈ। ਕੂਟਨ ਸੋਏ ਜੋ ਮਨ ਕੋ ਕੁੱਟੇ, ਮਨ ਕੁੱਟੇ ਤੇ ਜਮ ਤੇ ਛੂਟੇ। ਤੇ ਇਹਨੂੰ ਬਾਰ ਬਾਰ ਕੁੱਟਣਾ ਹੈ, ਬਾਰ ਬਾਰ। ਕਹਿੰਦੇ ਬਾਰੰਗ ਬਾਰ ਬਾਰ ਪ੍ਰਭ ਜਪੀਏ, ਬਾਰੰਗ ਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਇਹ ਮਨ ਤਨ ਤਰਪੀਏ। ਇਹਨੂੰ ਮਨ ਨੂੰ ਇੰਨਾ ਕੁੱਟਣਾ ਹੈ, ਇੰਨਾ ਕੁੱਟਣਾ ਹੈ, ਇੰਨਾ ਕੁੱਟਣਾ ਕਿ ਵਾਪਸ ਘਰ ਆ ਜਾਏ। ਇਹ ਜਦੋਂ ਵਾਪਸ ਘਰ ਆਏਗਾ ਤੇ ਉਹਦੀ ਕਹਿੰਦੇ ਨਿਸ਼ਾਨੀ, ਕਹਿੰਦੇ ਨੌ ਦਰ ਜਿਹੜੇ ਹੈਗੇ ਉਹਦੀ ਕੀ ਨਿਸ਼ਾਨੀ ਹੈ, ਜਿਹਨੂੰ ਗੁਰਬਾਣੀ 'ਚ ਅਸੀਂ ਰੋਜ਼ ਸਵੇਰੇ ਸ਼ਾਮ ਪੜ੍ਹਦੇ ਹਾਂ, ਸੋ ਦਰ ਤੇਰਾ ਕਿਹਾ ਸੋ ਘਰ ਕਿਹਾ, ਕਹਿੰਦੇ ਜਿਤ ਬਹਿ ਸਰਬ ਸਮਾਲੇ, ਕਹਿੰਦੇ ਵਾਜੇ ਵਾਜੇ ਨਾਦ ਅਨੇਕ ਅਸੰਖਾ। ਉਹ ਘਰ ਦੀ ਨਿਸ਼ਾਨੀ ਹੋਏਗੀ। ਜਿਸ ਤਰ੍ਹਾਂ ਕਹਿੰਦੇ ਕਿ ਸਹਿਜ 'ਚ ਜਾਣਾ ਹੈ ਤੇ ਸੁਣਨ ਦੀ ਕੋਸ਼ਿਸ਼ ਕਰਨੀ ਹੈ। ਹੁਣ ਸਾਡਾ ਮੰਨ ਲਓ ਅਸੀਂ ਸੰਗਤ ਵਿੱਚ ਆ ਗਏ, ਇੱਕ ਘੰਟਾ ਜਾਂ ਡੇਢ ਘੰਟਾ ਅਸੀਂ ਬੈਠ ਲਿਆ, ਤੇ ਹੁਣ ਅਸੀਂ ਦੇਖਣਾ ਕਿ ਸਾਡਾ ਮਨ ਕਿੰਨੀ ਦੇਰ 1.5 ਘੰਟੇ ਵਿੱਚੋਂ ਕਿੰਨੀ ਦੇਰ ਇਸ ਸਰੀਰ ਵਿੱਚ ਉਹਨੇ ਧੁਨ ਨੂੰ ਸੁਣਿਆ ਹੈ। ਕਿਉਂਕਿ ਜਦ ਤੱਕ ਸਾਡਾ ਇਹ ਜੋ ਮਨੋਰਥ ਹੈ ਪੂਰਾ ਨਹੀਂ ਹੋਏਗਾ, ਕਿਉਂਕਿ ਅਸੀਂ ਨਾ ਉਹ ਜਮ੍ਹਾਂ ਕਰਵਾ ਰਹੇ ਹਾਂ ਸਵਾਸ, ਸਵਾਸਾਂ ਰੂਪੀ ਰਤਨ ਜੋ ਹੈਗੇ ਨੇ, ਜਿਹਨੂੰ ਧਨ ਕਿਹਾ ਹੈ। ਕਿਉਂਕਿ ਕਿਤੇ ਵੀ ਅਸੀਂ ਕੋਈ ਚੀਜ਼ ਖਰੀਦਣੀ ਹੋਏ, ਪਹਿਲੇ ਉਹ ਧਨ ਦੇਣਾ ਪੈਂਦਾ ਹੈ, ਫਿਰ ਸਾਨੂੰ ਉਹ ਵਸਤੂ ਮਿਲਦੀ ਹੈ। ਅਤੇ ਅਸੀਂ ਇਹ ਜੋ ਸਾਨੂੰ ਸਵਾਸ ਨੇ, ਇਹਨਾਂ ਨੂੰ ਨਿਰਗੁਣ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾ ਕੇ ਉਹਦੇ ਬਦਲੇ ਹੀ ਸਾਨੂੰ ਉਹਦਾ ਨਾਮ ਦਾ ਧਨ ਮਿਲਣਾ ਹੈ। ਭਾਵ ਮਾਲਕ ਨੇ ਖੁਸ਼ ਹੋ ਕੇ ਸਾਨੂੰ ਉਹ ਸਹਿਜ ਧੁਨ ਸੁਣਾਉਣੀ ਹੈ। ਜਿਨ੍ਹਾਂ ਨੂੰ ਆ ਰਹੀ ਹੈ ਬਹੁਤ ਖੁਸ਼ੀ ਦੀ ਗੱਲ ਹੈ, ਜਿਹਨਾਂ ਨੂੰ ਨਹੀਂ ਆ ਰਹੀ ਤਾਂ ਉਹਨਾਂ ਨੇ ਬਾਰ ਬਾਰ ਫਿਰ ਕਰਨੀ। ਕਰ ਮਿੰਨਤ ਕਰ ਜੋਧੜੀ, ਮੈਂ ਪ੍ਰਭ ਮਿਲਣੇ ਕਾ ਚਾਓ। ਅਤੇ ਮਨ ਕੀ ਹੈ? ਮਨ ਇਸ ਮੰਦਰ ਦੇ ਵਿੱਚ ਹੀ ਹੈ। ਇਸ ਮਨ ਕਿੱਥੇ ਹੈਗਾ? ਇਸ ਸਰੀਰ ਰੂਪੀ ਮੰਦਰ ਵਿੱਚ। ਹਰਮੰਦਰ ਇਹੋ ਸਰੀਰ ਹੈ। ਕਹਿੰਦੇ ਗਿਆਨ ਰਤਨ ਪ੍ਰਗਟ ਹੋਏ। ਇਹ ਜੋ ਅਸੀਂ ਵਿਚਾਰ ਕਰ ਰਹੇ ਹਾਂ, ਇਹ ਗਿਆਨ ਹੈਗਾ। ਅਤੇ ਗਿਆਨ ਦੁਆਰਾ ਜਦੋਂ ਅਸੀਂ simran ਅਭਿਆਸ ਕਰਾਂਗੇ ਤੇ ਉਹ ਮਾਲਕ ਦੀ ਜੋ ਹੈ, ਜੋ ਨਾਮ ਹੈ, ਸਹਿਜ ਧੁਨ ਹੈ, ਉਹ ਪ੍ਰਗਟ ਹੋਏਗਾ। ਮਾਲਕ ਖੁਸ਼ ਹੋਏਗਾ, ਧਨ ਜਮ੍ਹਾਂ ਹੋਏਗਾ ਤੇ ਉਹ ਮਾਲਕ ਖੁਸ਼ ਹੋ ਕੇ ਆਪਣੇ ਬੱਚਿਆਂ ਨੂੰ ਕਹਿੰਦੇ, ਕਿਉਂਕਿ ਕਰਜ਼ਾ ਹੈ ਨਾ, ਪਿਛਲੀ ਵਾਰ ਵਿਚਾਰ ਕੀਤੀ ਸੀ, ਮਨਮੁਖ ਕਰਜ਼ ਚੜਿਆ ਬਿਖ ਭਾਰੀ। ਕਰਜ਼ਾ ਚੜਿਆ ਹੋਏ ਤੇ ਸਾਨੂੰ ਕੋਈ ਵੀ ਚੀਜ਼ ਅਸੀਂ ਮਾਰਕੀਟ ਤੋਂ ਲੈਣ ਜਾਈਏ, ਕਹਿੰਦੇ ਨੇ ਨਹੀਂ, ਤੁਹਾਡਾ ਰਿਕਾਰਡ ਨਾ ਅੱਛਾ ਨਹੀਂ ਹੈ, ਤੁਹਾਨੂੰ ਹਾਲੇ ਇਹ ਚੀਜ਼ ਮਿਲ ਨਹੀਂ ਸਕਦੀ, ਤੁਹਾਨੂੰ ਇਹਦਾ ਅਪਰੂਵਲ ਨਹੀਂ ਮਿਲ ਸਕਦਾ, ਤੁਸੀਂ ਹਾਲੇ ਹੋਰ ਧਨ ਇਕੱਠਾ ਕਰੋ, ਆਪਣੀ ਗੁੱਡਵਿਲ ਬਣਾਓ। ਅਤੇ ਬਾਰ ਬਾਰ ਅਸੀਂ ਇਹ simran ਨੂੰ ਦ੍ਰਿੜ ਕਰਨਾ ਹੈ। ਹੁਣ ਅਸੀਂ ਗਿਆਨ ਦੁਆਰਾ ਚਾਹੇ ਕਿੰਨਾ ਮਰਜ਼ੀ ਵਿਚਾਰ ਕਰੇ ਜਾਈਏ, ਸਭ ਤੋਂ ਮੁੱਖ ਚੀਜ਼ ਹੈ ਧੁਨ ਮੇ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਅਤੇ ਇਹ ਕਹਿੰਦੇ ਮੂੰਦ ਲਈਏ ਦਰਵਾਜ਼ੇ, ਬਾਜੀਅਲੇ ਅਨਹਦ ਬਾਜੇ। ਅਤੇ ਇਹ ਜਿਹੜੇ ਨੇਤਰ ਹੈਗਾ ਸਾਡਾ, ਕੰਨ ਹੈਗੇ ਨੇ, ਮੁਖ ਦੁਆਰਾ ਬੋਲਣਾ ਹੈਗਾ ਹੈ, ਸਵਾਸਾਂ ਰੂਪੀ ਜੋ ਸਾਨੂੰ ਮਿਲੇ ਹੋਏ ਨਾ ਜਿਹੜੇ ਅਸੀਂ, ਇਹਨਾਂ ਦੁਆਰਾ ਅਸੀਂ ਜਿਸ ਤਰ੍ਹਾਂ ਕਹਿੰਦੇ ਨਾ ਧਿਆਨ ਧੁਨ ਵਿੱਚ ਰੱਖ ਕੇ simran ਕਰੋ, ਫਿਰ ਅੰਤਰਗਤ ਹੋ ਜਾਓ। ਅੰਤਰਗਤ ਕਿਸ ਤਰ੍ਹਾਂ ਹੋਣਾ ਹੈ? ਦੋ ਸਾਡੇ ਸਿਰੇ ਨੇ, ਦੋਹਾਂ ਸਿਰਿਆਂ ਕਾ ਆਪ ਸੁਆਮੀ। ਜਿੱਧਰ ਤੁਹਾਡਾ ਧਿਆਨ ਲੱਗਦਾ ਹੈ, ਸਵਾਸ ਰੋਕ ਕੇ, ਚਾਹੇ ਧੁੰਨੀ ਵਾਲੇ ਪਾਸੇ, ਚਾਹੇ ਜਿੱਥੇ ਐਨਕ ਦੀ ਟੇਕ ਹੈ, ਇੱਥੇ ਹੀ ਸਵਾਸ ਰੋਕ ਕੇ ਸੁਣਨੇ ਵਿੱਚ ਧਿਆਨ ਲਗਾ ਕੇ ਬਹਿ ਜਾਇਆ ਕਰੋ। ਇਹ ਹੀ ਜੁਗਤੀ ਹੈ, ਹੋਰ ਕੋਈ ਵੀ ਜੁਗਤੀ ਨਹੀਂ ਹੈ। 1430 ਅੰਗ ਵਿੱਚ ਬਾਰ-ਬਾਰ ਇੱਕੋ ਹੀ ਤੁਕ ਨਾਲ ਸਮਝਾਇਆ ਹੈ, ਇਸ ਮਨ ਕੋ ਕੋਈ ਖੋਜੋ ਭਾਈ। ਹੁਣ ਉਹ ਜਿਸ ਤਰ੍ਹਾਂ ਹੁਣ ਇਹ ਵਿਚਾਰ ਹੋ ਰਹੀ ਹੈ, ਉਹ ਪ੍ਰਾਣਾਂ ਦਾ ਜਿੰਦਰਾ ਲੱਗਿਆ ਹੈ। ਕੁੰਜੀ ਕੁਲਫ ਪ੍ਰਾਣ ਕਰ ਰਾਖੇ, ਕਰਤੇ ਬਾਰ ਨਾ ਲਾਏ। ਕਿ ਤੇਰਾ ਇਹ ਜੋ ਧਨ ਹੈ, ਜਦੋਂ ਤੂੰ ਸਵਾਸਾਂ ਰੂਪੀ ਰਤਨ ਜਮ੍ਹਾਂ ਕਰਾਏਂਗਾ, ਮੇਰੇ ਕੋਲ ਆਏਗਾ, ਤੈਨੂੰ ਮੈਂ ਇਹ ਧਨ ਦੇ ਦੇਵਾਂਗਾ। ਤੇ ਹੁਣ ਅਸੀਂ ਸਵਾਸ ਜਮ੍ਹਾਂ ਨਹੀਂ ਕਰਾਏ, ਕਿਉਂਕਿ ਮਾਲਕ ਸਾਡੇ 'ਤੇ ਨਾ ਭਰੋਸਾ ਨਹੀਂ ਕਰਦਾ, ਪ੍ਰਤੀਤ ਨਹੀਂ ਕਰਦਾ। ਕਈ ਜਨਮ ਹੋ ਗਏ ਨੇ ਸਾਨੂੰ, ਕੋਈ ਜਨਮ। ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ।
ਵਿਸ਼ਵਾਸ।
ਤੇ ਹੁਣ ਉਹ ਵਿਸ਼ਵਾਸ ਦਿਵਾਉਣ ਲਈ ਨਾ ਬਾਰ-ਬਾਰ ਸਾਨੂੰ simran ਅਭਿਆਸ ਕਰਨਾ ਪੈਂਦਾ ਹੈ। simran ਅਭਿਆਸ ਕਰਕੇ ਫਿਰ ਕਹਿੰਦੇ ਨੇ ਇਹ ਤੁਸੀਂ ਪਰਹੇਜ਼ ਕਰਨਾ, ਨਿੰਦਾ, ਈਰਖਾ, ਚੁਗਲੀ, ਦਵੈਦ, ਇਹਦਾ ਵੀ ਪਰਹੇਜ਼ ਕਰਨਾ ਹੈ। ਅਗਰ ਤੁਸੀਂ ਪਰਹੇਜ਼ ਨਹੀਂ ਕੀਤਾ, ਦਵਾਈ ਤੇ ਖਾ ਲਈ, ਮੰਨ ਲਓ simran ਤੇ ਕਰ ਲਿਆ, ਪਰ ਨਿੰਦਾ ਚੁਗਲੀ ਅਸੀਂ ਫੇਰ ਨਹੀਂ ਛੱਡੀ, ਦੁਬਿਧਾ ਫੇਰ ਨਹੀਂ ਛੱਡੀ, ਤੇ ਫਿਰ ਕਹਿੰਦੇ ਉਹ ਮਾਲਕ ਨਾ ਪ੍ਰਤੀਤ ਇਸ ਤਰ੍ਹਾਂ ਹੀ ਸਾਡੀ ਬਣਦੀ ਨਹੀਂ ਹੈ। ਤੇ ਅਸੀਂ ਸਾਰੀ ਸ੍ਰਿਸ਼ਟੀ ਦੇ ਨਾਲ ਪਿਆਰ ਕਰਨਾ ਹੈ ਤੇ ਇਸ ਮਨ ਦੇ ਵਿੱਚ ਖੋਜ ਕਰਨੀ ਹੈ। ਆਓ 5 ਕੁ ਮਿੰਟ simran ਕਰਕੇ, simran ਦੇਖੋ ਕਥਾ ਵੀ ਜ਼ਰੂਰੀ ਹੈ, ਜਦ ਤੱਕ ਸਾਨੂੰ ਪਰਿਪੱਕ ਨਹੀਂ ਹੋ ਜਾਂਦਾ, ਚਾਹੇ ਕਿੰਨਾ ਵੀ ਸਮਾਂ ਲੱਗ ਜਾਏ, ਜਦ ਤੱਕ ਨਾਮ ਉਹ ਸ਼ੰਕਾ ਦੇਖੋ ਉਦੋਂ ਤੱਕ ਹੈਗਾ ਜਦ ਤੱਕ ਨਾਮ ਪ੍ਰਗਟ ਨਹੀਂ ਹੁੰਦਾ। ਅੰਤਰ ਕੀ ਗਤ ਜਾਣੀਏ ਗੁਰ ਮਿਲੀਏ ਸ਼ੰਕ ਉਤਾਰ ਕੇ। ਤੇ ਗੁਰੂ ਤੇ simran ਅਭਿਆਸ ਕਰਨਾ ਸਭ ਤੋਂ ਪਹਿਲੇ ਪਤਾ ਕੀ ਹੈ, ਸ਼ੰਕਾ ਨਹੀਂ ਕਰਨੀ ਉਸ ਮਾਲਕ ਤੇ, ਸਵਾਲ ਜਵਾਬ ਨਹੀਂ ਕਰਨਾ ਕੋਈ। ਹੁਣ ਕਹਿੰਦੇ ਜੇ ਤੁਸੀਂ ਉਸ ਮਾਲਕ ਨੂੰ ਸਰੈਂਡਰ ਕਰ ਦਿੱਤਾ, ਸੀਜ਼ ਫਾਇਰ ਕਰ ਦਿੱਤਾ, ਤੇ ਤੁਸੀਂ ਇਸ ਭਾਵ ਕਿ ਆਪਣੀਆਂ ਬਾਹਾਂ ਉੱਤੇ ਕਰ ਦਿੱਤੀਆਂ ਤੇ ਮੇਰੇ ਹੱਥ ਵੱਸ ਕੁਛ ਨਹੀਂ ਹੈ। ਤੇ ਜੇ ਅਸੀਂ ਸਵਾਲ ਜਵਾਬ ਕਰਦੇ ਹਾਂ ਫਿਰ ਭਾਵ ਅਸੀਂ ਸਰੈਂਡਰ ਨਹੀਂ ਕੀਤਾ, ਸਾਨੂੰ ਭਰੋਸਾ ਨਹੀਂ ਆਇਆ। ਤੇ ਇਹ ਸਾਰਾ ਖੇਲ ਹੈ ਗੁਰਬਾਣੀ ਦਾ, ਭਰੋਸੇ ਦੁਆਰਾ। ਬਾਰ-ਬਾਰ ਅਸੀਂ simran ਕਰਨਾ ਹੈ ਔਰ ਇਹ ਨਹੀਂ ਕਹਿਣਾ ਕਿ ਨਹੀਂ ਮੇਰੇ ਨਾਮ ਕਦੋਂ ਪ੍ਰਗਟ ਹੋਏਗਾ ਪਤਾ ਨਹੀਂ ਹੋਏਗਾ ਕਿ ਨਹੀਂ ਹੋਏਗਾ, ਭਾਵ ਸਾਨੂੰ ਹਾਲੇ ਭਰੋਸਾ ਨਹੀਂ ਆਇਆ। ਫਿਰ ਮਾਲਕ ਨਾ ਭਰੋਸਾ ਨਹੀਂ ਕਰਦਾ ਸਾਡੇ 'ਤੇ, ਕਹਿੰਦੇ ਇਹਨੂੰ ਮੇਰੇ 'ਤੇ ਵਿਸ਼ਵਾਸ ਹੀ ਨਹੀਂ ਹੈਗਾ, ਧਨ ਹੀ ਜਮ੍ਹਾਂ ਨਹੀਂ ਕਰਵਾ ਰਿਹਾ। ਅਤੇ ਜੇ ਸਾਨੂੰ ਭਰੋਸਾ ਹੋਏਗਾ ਤਾਂ ਫਿਰ ਕਹਿੰਦੇ ਕੋਈ ਦੂਰ ਨਹੀਂ ਹੈ ਜ਼ਿਆਦਾ। ਅਤੇ ਆਓ 5 ਕੁ ਮਿੰਟ simran ਕਰਕੇ ਫਿਰ ਅਸੀਂ ਵਿਚਾਰ ਕਰਦੇ ਹਾਂ ਅਤੇ ਮਨ ਦੀ ਹੀ ਅਸੀਂ ਵਿਚਾਰ ਕਰਨੀ ਹੈ, ਕਿਉਂਕਿ ਮਨ ਨੇ ਉਹ ਨਾਮ ਸੁਣਨਾ ਹੈ। ਹੋਰ ਇਹ ਬਾਕੀ ਇਹ ਪੰਜ ਜਿਹੜੇ ਨੇ ਨਾ, ਇਹ ਸਾਨੂੰ ਭਰਮਾਉਣਗੇ। ਪੰਜ ਪਹਿਰੂਆ ਦਰ ਮੇ ਰਹਤੇ, ਦਰ ਕਿਹੜਾ? ਇਹ ਜਿਹੜਾ ਹੁਣ ਅਸੀਂ ਕਿਤੇ ਸੋ ਦਰ ਤੇਰਾ ਕਿਹਾ ਸੋ ਘਰ ਕਿਹਾ ਜਿਤ ਬਹਿ ਸਰਬ ਸਮਾਲੇ। ਜਿਸ ਤਰ੍ਹਾਂ ਅਸੀਂ ਦੇਖੀਏ, ਮੰਨ ਲਓ ਅਸੀਂ ਗੁਰਦੁਆਰੇ ਜਾ ਰਹੇ ਹਾਂ, ਤੇ ਹੁਣ ਗੁਰਦੁਆਰਾ ਬੜੀ ਦੂਰ ਹੈ, ਸਾਨੂੰ ਉਹਦੀ ਆਵਾਜ਼ ਨਹੀਂ ਆ ਰਹੀ ਹਾਲੇ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਨੇੜੇ ਜਾਂਦੇ ਜਾਂਦੇ ਹਾਂ ਤੇ ਉਹ ਸਾਨੂੰ ਉਹ ਕਹਿੰਦੇ ਆ ਗਿਆ ਗੁਰਦੁਆਰਾ ਨੇੜੇ, ਉਹ ਪਾਠ ਚਾਲੂ ਹੋ ਗਿਆ। ਭਾਵ ਸਪੀਕਰ ਤੋਂ ਆਵਾਜ਼ ਸਾਨੂੰ ਆਉਣ ਲੱਗ ਪਈ ਕਿ ਆਵਾਜ਼ ਚਾਲੂ, ਗੁਰਦੁਆਰਾ ਨੇੜੇ ਆ ਗਿਆ। ਤੇ ਉਸੇ ਤਰ੍ਹਾਂ ਹੀ ਉਹ ਦਰ ਹੈਗਾ, ਉਹ ਦਰ ਦੀ ਨਿਸ਼ਾਨੀ ਹੈਗੀ ਕਿ ਦਰ ਆਉਣ ਵਾਲਾ ਹੈਗਾ। ਹੁਣ ਘਰ ਦੇ ਅੰਦਰ ਜਾਣਾ ਹੈਗਾ ਤੇ ਅਸੀਂ ਘਰ ਦੇ ਅੰਦਰ ਤਦ ਹੀ ਜਾਵਾਂਗੇ, ਪਹਿਲੇ ਦਰ ਦੀ ਪਹਿਚਾਣ ਕਰਾਂਗੇ। ਭਾਵ ਨਾਮ ਜਦੋਂ ਸਾਨੂੰ ਸੁਣਨ ਲੱਗ ਪਏਗਾ, ਫਿਰ ਉਦੋਂ ਬਾਰ-ਬਾਰ ਫਿਰ ਪਰਿਪੱਕ ਕਰਨਾ ਹੈਗਾ, ਧਿਆਨ ਦੁਆਰਾ, ਬੋਲ ਕੇ ਵੀ ਤੇ ਸੁਣ ਕੇ ਵੀ। ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੇਵਾ ਕਿਹੜੀ? ਦੇਖ ਦੇਖ ਕੇ, ਸੁਣ ਸੁਣ ਕੇ, ਬਾਰ-ਬਾਰ ਦੇਖਣਾ ਹੈ ਉਹਨੂੰ, ਬਾਰ-ਬਾਰ ਸੁਣਨਾ ਹੈ। ਮਾਲਕ ਕੋਈ ਦੂਰ ਨਹੀਂ ਹੈ ਸਾਡੇ ਤੋਂ, ਇਹ ਨੇੜੇ ਹੀ ਹੈ, ਸਾਹਮਣੇ ਹੀ ਹੈ। ਪੁਰਖ ਮੇ ਨਾਰ, ਨਾਰ ਮੇ ਪੁਰਖਾ, ਬੂਝੋ ਬ੍ਰਹਮ ਗਿਆਨੀ, ਧੁਨ ਮੇ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਆਓ 5 ਮਿੰਟ simran ਕਰਕੇ ਫਿਰ ਜੇ ਕੋਈ ਨਾ ਇਹ ਜੋ ਜਿੰਨੀ ਕੁ ਅਸੀਂ ਵਿਚਾਰ ਕੀਤੀ ਹੈ, ਕੋਈ ਅਗਰ ਕਿਸੇ ਦੇ ਮਨ 'ਚ ਕੋਈ ਸ਼ੰਕਾ ਹੋਏ ਤੇ ਅਸੀਂ ਨਾ ਉਹ ਵਿਚਾਰ ਕਰਕੇ ਦੂਰ ਕਰਨੀ ਹੈ, ਫਿਰ ਅਸੀਂ ਅੱਗੇ ਚੱਲਣਾ ਹੈ। ਫਿਰ ਅਸੀਂ ਇਹ ਨਹੀਂ ਕਿ ਬਹੁਤ ਜ਼ਿਆਦਾ ਗੁਰਬਾਣੀ ਪੜ੍ਹ ਪੜ੍ਹ ਕੇ ਦੱਸਣੀ ਹੈਗੀ ਹੈ, ਦੇਖੋ ਜੀ ਇਹ ਦੇਖੋ ਜੀ ਮੈਨੂੰ ਜ਼ਿਆਦਾ ਆਉਂਦੀ ਹੈ ਜੀ, ਮੈਨੂੰ ਜ਼ਿਆਦਾ ਆਉਂਦੀ ਹੈ। ਨਹੀਂ, ਅਸੀਂ ਕੋਈ ਅਗਰ ਸ਼ੰਕਾ ਹੈਗੀ ਹੈ ਇਸ ਵਿਸ਼ੇ 'ਚ ਤਾਂ ਅਸੀਂ ਵਿਚਾਰ ਕਰਕੇ ਜਿੰਨੀ ਕੁ ਮਾਲਕ ਨੇ ਸਾਨੂੰ ਸੋਝੀ ਬਖਸ਼ੀ ਹੈ ਓਨੀ ਕੁ ਹੀ ਅਸੀਂ ਗੱਲ ਕਰਾਂਗੇ, ਓਨੀ ਕੁ ਹੀ ਗੱਲ ਕਰਨੀ ਹੈ। ਕੋਈ ਕੱਲ੍ਹ ਨੂੰ ਕੋਈ ਪੁੱਛੇਗਾ ਕਿ ਇਸ ਬਾਰੇ ਦੱਸੋ, ਜੇ ਆਪ ਜੀ ਨੂੰ ਨਹੀਂ ਪਤਾ ਹੋਏਗਾ ਤਾਂ ਕਿਸ ਤਰ੍ਹਾਂ ਦੱਸੋਗੇ? ਤੇ ਹੁਣ ਤੁਸੀਂ ਇਹ ਕਹਿੰਦਾ ਧੁਨ ਵਿੱਚ ਧਿਆਨ ਰੱਖ ਕੇ, ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾਂ। ਭਾਵ ਉਹ ਜਿਹੜੇ ਮੇਰੇ ਪ੍ਰਾਣਾਂ ਦਾ ਜਿਹੜਾ ਮਾਲਕ ਹੈਗਾ, ਜਿਹੜਾ ਮੇਰੇ ਅੰਦਰ ਬੋਲ ਰਿਹਾ ਹੈ, ਤੇ ਉਹ ਬੋਲਣ ਲੱਗ ਪਵੇ ਤੇ ਮੇਰੇ ਤੇ ਮਾਲਕ ਕਿਰਪਾ ਕਰ ਦੇਵੇ। ਜਿਸ ਤਰ੍ਹਾਂ ਦ੍ਰਿਸ਼ਟਮਾਨ 'ਚ ਅਸੀਂ ਗੁਰੂਆਂ ਦੇ ਪੁਰਬ ਮਨਾਉਂਦੇ ਹਾਂ ਤੇ ਉੱਥੇ ਆਮ ਤੌਰ 'ਤੇ ਗੁਰੂ ਘਰਾਂ ਵਿੱਚ ਸ਼ਬਦ ਪੜ੍ਹਿਆ ਜਾਂਦਾ ਹੈ, ਧੰਨ ਧੰਨ ਹਮਾਰੇ ਭਾਗ ਘਰ ਆਇਆ ਪਿਰ ਮੇਰਾ। ਤੇ ਉਹ ਗੁਰਬਾਣੀ ਕਹਿ ਰਹੀ ਹੈ ਕਿ ਅੰਦਰ ਜਿਹੜਾ ਮੇਰਾ ਇਹ ਮਨ ਜਿਹੜਾ ਮੰਦਰ ਹੈ, ਇਹ ਮਨ ਘਰ ਜਿਹੜਾ ਹੈ ਨਾ ਮੇਰਾ, ਜਿਹੜਾ ਘਰ ਸਾਨੂੰ ਮਿਲਿਆ ਹੈ, ਹਰਮੰਦਰ ਇਹੋ ਸਰੀਰ ਹੈ, ਇਹਦੇ ਵਿੱਚੋਂ ਮਾਲਕ ਜਦੋਂ ਪ੍ਰਗਟ ਹੋ ਜਾਏਗਾ, ਜਦੋਂ ਬੋਲਣ ਲੱਗ ਪਏਗਾ, ਕਹਿੰਦੇ ਨੇ ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਤੇ ਉਹ ਕਰਤਾ ਘਰ ਤਦ ਹੀ ਆਏਗਾ ਮਨ ਨੂੰ ਨਾ, ਜੋ ਅੰਦਰ ਮਨ ਮੈਲੇ ਤਾਂ ਸਭ ਕੁਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ ਵਿਰਲਾ ਬੁਝੇ ਕੋਈ। ਮਤਲਬ ਮਨ ਨੂੰ ਸ਼ੁੱਧ ਕਰਨਾ ਹੈ। ਆਓ ਕੁਛ ਸਮਾਂ ਅਸੀਂ simran ਕਰਕੇ ਫਿਰ ਅਸੀਂ ਵਿਚਾਰ ਕਰਦੇ ਹਾਂ, ਤੇ ਕਿਸੇ ਦੇ ਮਨ 'ਚ ਕੋਈ ਪ੍ਰਸ਼ਨ ਹੋਏ ਤੇ ਪੁੱਛ ਲੈਣਾ, ਜਿੰਨਾ ਕੁ ਦਾਸ ਨੂੰ ਸਮਝ ਹੋਏਗਾ ਭਾਈ ਸਾਹਿਬ ਦੱਸਣਗੇ, ਤੇ ਅਸੀਂ ਵਿਚਾਰ ਦੁਆਰਾ ਅਸੀਂ ਆਪਸ ਇੱਕ ਦੂਜੇ ਨੂੰ ਪੁੱਛ ਪੁੱਛ ਕੇ ਹੀ ਚੱਲਣਾ ਹੈ।
ਤੇ ਆਓ 5 ਕੁ ਮਿੰਟ simran ਕਰਨਾ, ਪਰ ਕਰਨਾ ਹੈ ਧੁਨ ਵਿੱਚ ਧਿਆਨ ਰੱਖ ਕੇ। ਅਸੀਂ ਜਿਸ ਤਰ੍ਹਾਂ ਲਗਾਤਾਰ simran ਕਰ ਸੀ ਨਾ, ਬੁੱਧਵਾਰ ਅਸੀਂ 5-7 ਮਿੰਟ simran ਕਰਾਂਗੇ, ਫਿਰ ਵਿਚਾਰ ਕਰਾਂਗੇ, 5-7 ਮਿੰਟ simran ਕਰਾਂਗੇ, ਫਿਰ ਵਿਚਾਰ ਕਰਾਂਗੇ। ਆਓ 5 ਮਿੰਟ simran ਕਰਕੇ ਫਿਰ ਵਿਚਾਰ ਕਰਾਂਗੇ। ਧੁਨ ਵਿੱਚ ਧਿਆਨ ਰੱਖ ਕੇ simran ਕਰਨਾ, ਧੁਨ ਮੇ ਧਿਆਨ। ਇਹ 5 ਮਿੰਟ ਵਿੱਚ ਕੀ ਪਤਾ ਕਿੰਨੇ ਸਵਾਸ ਜਮ੍ਹਾਂ ਹੋ ਜਾਣ ਜੇ ਧੁਨ ਵਿੱਚ ਸਾਡਾ ਧਿਆਨ ਰਹੇਗਾ। ਆਓ ਜੀ ਧੁਨ ਵਿੱਚ ਧਿਆਨ ਰੱਖ ਕੇ simran ਕਰੀਏ। ਵਾਹਿਗੁਰੂ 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 ਵਾਹਿਗੁਰੂ।
Guru Waheguru. Waheguru. Guru. Waheguru. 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 Waheguru.
ਮਨ ਮੈਲੇ ਤਾਂ ਸਭ ਕੁਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ, ਵਿਰਲਾ ਬੁਝੇ ਕੋਇ। ਜਿਸ ਤਰ੍ਹਾਂ ਅਸੀਂ ਸੰਗਤ ਵਿੱਚ ਆ ਕੇ simran ਕਰ ਲਿਆ, ਹੁਣ ਜਿਸ ਤਰ੍ਹਾਂ ਪਰਹੇਜ਼ ਦੀ ਗੱਲ ਹੋ ਰਹੀ ਸੀ, ਜੋ ਰੋਗ ਨੇ ਕਹਿੰਦੇ ਨੇ ਸਾਨੂੰ ਜੋ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਝੂਠ, ਨਿੰਦਾ, ਈਰਖਾ, ਚੁਗਲੀ, ਦੁਵਿਧਾ, ਕਹਿੰਦੇ ਇਹ ਜੋ ਰੋਗ ਹੈਗੇ ਨੇ ਇਹ ਸਭ ਤੋਂ ਵੱਡੀ ਰੁਕਾਵਟ ਹੈਗੀ ਹੈ, ਸਭ ਤੋਂ ਵੱਡੀ ਰੁਕਾਵਟ। ਜਿਸ ਤਰ੍ਹਾਂ ਅਸੀਂ ਮੰਨ ਲਓ ਦੁਬਿਧਾ ਕਰਦੇ ਹਾਂ, ਚਾਹੇ ਕਿਸੇ ਨਾਲ ਵੀ ਹੋ ਸਕਦੀ, ਦੋ ਵਿਧੀਆਂ, ਮਤਲਬ ਕਿ ਮੁਖ 'ਤੇ ਉਹਨੂੰ ਬੜੀ ਤਾਰੀਫ ਕਰ ਦਿੱਤੀ ਅਤੇ ਉਹਦੇ ਜਾਣ ਤੋਂ ਬਾਅਦ ਉਹਦੀ ਬੁਰਾਈ ਕਰਨੀ ਚਾਲੂ ਕਰਤੀ। ਕਹਿੰਦੇ ਉਹਨੂੰ ਦੁਬਿਧਾ ਕਹਿੰਦੇ, ਕਹਿੰਦੇ ਦੁਬਿਧਾ ਬਉਰੀ ਮਨ ਬਉਰਾਇਆ, ਝੂਠੇ ਲਾਲਚ ਜਨਮ ਗਵਾਇਆ। ਪਰ ਤੁਸੀਂ ਦੋ ਵਿਧੀਆਂ ਨਾਲ ਚੱਲ ਰਹੇ ਹੋ। ਕਹਿੰਦੇ ਕਿਸੇ ਨਾਲ ਵੀ, ਕਹਿੰਦੇ ਅਸੀਂ ਜੇ ਦੁਬਿਧਾ ਕਰਾਂਗੇ ਤਾਂ ਅਸੀਂ ਕਦੀ ਵੀ ਉਸ ਮਾਲਕ ਨੂੰ ਮਿਲ ਨਹੀਂ ਸਕਦੇ, ਕਿਉਂਕਿ ਮਾਲਕ ਨੂੰ ਮਿਲਣ ਦਾ ਰਸਤਾ ਹੈ ਪ੍ਰੇਮ। ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹੁਣ ਜਿਸ ਤਰ੍ਹਾਂ ਮੰਨ ਲਓ ਜੇ ਅਸੀਂ ਕੋਈ ਵੀ ਵਸਤੂ ਮੰਨ ਲਓ ਮੈਂ ਹੀ ਹੁਣੇ ਕਹਾਂ ਕਿ ਤੁਸੀਂ ਇਸ ਗਲਾਸ ਵਿੱਚ ਪਾਣੀ ਹੈ ਅਤੇ ਇਹਦੇ ਵਿੱਚ ਚਾਹ ਪਾ ਦਿਓ, ਤੁਸੀਂ ਕਹੋਗੇ ਇਹ ਕਿਸ ਤਰ੍ਹਾਂ ਹੋ ਸਕਦਾ, ਤੁਸੀਂ ਹੱਸਣ ਲੱਗ ਪਓਗੇ। ਅਤੇ ਇਸ ਤਰ੍ਹਾਂ ਹੀ ਮਾਲਕ ਕਹਿੰਦਾ ਹੈ ਮਨ ਮੈਲਾ ਹੈਗਾ ਹੈ ਬੱਚੇ ਦਾ, ਮਨ ਜਦ ਤੱਕ ਸਾਫ਼ ਨਹੀਂ ਹੋਏਗਾ ਤਾਂ ਮੈਂ ਕਿਸ ਤਰ੍ਹਾਂ ਇਹਦੇ ਵਿੱਚ ਨਾਮ ਪਾ ਦੇਵਾਂ। ਅਤੇ ਉਹ ਮਨ ਨੂੰ ਕਹਿੰਦੇ ਨੇ ਅਸੀਂ ਧੋ ਰਹੇ ਹਾਂ, ਜੋ simran ਅਸੀਂ ਅਭਿਆਸ ਕਰ ਰਹੇ ਹਾਂ, ਮਨ ਨੂੰ ਧੋ ਰਹੇ ਹਾਂ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਇਸੇ ਤਰ੍ਹਾਂ ਹੀ ਅਸੀਂ ਬਾਰ-ਬਾਰ ਉਸ ਮਾਲਕ ਨੂੰ ਪੁਕਾਰ ਕਰਨੀ ਹੈ। ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਨੇ ਕਾ ਚਾਓ। ਬਾਰ-ਬਾਰ ਅਸੀਂ ਉਹਨੂੰ ਮਾਲਕ ਨੂੰ ਜੋਦੜੀ ਕਰਨੀ ਹੈ ਕਿ ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਮਾਲਕ ਕੋਈ ਦੂਰ ਨਹੀਂ ਹੈ। ਇੱਥੇ ਹੁਣ ਅਸੀਂ ਵਿਚਾਰ ਕਰੀਏ ਨਾ, ਪੁਰਖ ਮੇ ਨਾਰ, ਨਾਰ ਮੇ ਪੁਰਖਾ, ਬੂਝੋ ਬ੍ਰਹਮ ਗਿਆਨੀ।
ਇਹ ਮਾਲਕ ਸਾਹਮਣੇ ਹੀ ਸਾਡੇ, ਅਸੀਂ ਉਹਦੀ, ਉਹ ਪੁਰਖ ਹੈਗਾ ਹੈ ਤੇ ਅਸੀਂ ਸਾਰੀਆਂ 84 ਲੱਖ ਜੂਨਾਂ ਜੋ ਹੈਗੀਆਂ ਉਹਦੀਆਂ ਨਾਰੀਆਂ ਹੈਗਾ। ਇਹ ਮਾਲਕ ਖਾਲੀ ਖਲਾ ਆਕਾਸ਼ ਤੱਤ ਜਿਹਨੂੰ ਅਸੀਂ ਕਹਿੰਦੇ ਹਾਂ, ਇਹਦੇ ਵਿੱਚ ਹੀ ਮਾਲਕ ਹੈਗਾ ਹੈ, ਇਹਦੇ ਵਿੱਚ ਹੀ ਅਸੀਂ ਖੇਲ ਰਹੇ ਹਾਂ। ਜਿਸ ਤਰ੍ਹਾਂ ਮਛਲੀ ਤਲਾਬ ਵਿੱਚ ਹੁੰਦੀ ਹੈ ਔਰ ਮਛਲੀ ਦਾ ਸੰਸਾਰ ਉਹ ਪਾਣੀ ਜਿੱਥੇ ਜਿੱਥੇ ਹੁੰਦਾ ਉਹੀ ਉਹੀ ਉਹਦਾ ਸੰਸਾਰ ਹੁੰਦਾ। ਤੇ ਇਸੇ ਤਰ੍ਹਾਂ ਅਸੀਂ ਮਾਲਕ ਨੂੰ ਬਾਰ-ਬਾਰ ਮਿੰਨਤ ਜੋਦੜੀ ਕਰਨੀ ਹੈ, ਬਾਰ-ਬਾਰ। ਅਸੀਂ ਬੇਸਿਕ ਵਿਚਾਰ ਇਹੀ ਹੋਈ ਹੈ ਜੋ ਅਸੀਂ ਅੱਜ ਕੀਤੀ ਹੈ ਨਾ, ਕਿ ਮਨ ਨੂੰ ਸ਼ੁੱਧ ਕਰਨਾ ਹੈ। ਤੇ ਕਹਿੰਦੇ ਨੇ ਬਿਨ ਸ਼ਬਦੇ ਸ਼ੁੱਧ ਨਾ ਹੋਵੇ ਜੇ ਅਨੇਕ ਕਰੇ ਸ਼ਿੰਗਾਰ। ਕਿੰਨੀਆਂ ਤੁਸੀਂ ਜੁਗਤੀਆਂ ਲੜਾ ਲਓ, ਮਨ ਸ਼ੁੱਧ ਨਹੀਂ ਹੋਏਗਾ। ਕੱਪੜੇ ਵਧੀਆ ਪਾ ਲਓ, ਤਨ ਨੂੰ ਮਹਿੰਗੇ ਸਾਬਣਾਂ ਨਾਲ ਨਹਾ ਲਓ, ਇਤਰ ਲਗਾ ਲਓ, ਪਰ ਮਨ, ਕਹਿੰਦੇ ਨੇ ਮਨ ਨੂੰ ਸ਼ੁੱਧ ਕਰਨਾ ਹੈ, ਤਨ ਦਾ ਇੱਥੇ ਕੋਈ ਰੋਲ ਹੀ ਨਹੀਂ ਹੈਗਾ। ਤੇ ਇਸੇ ਤਰ੍ਹਾਂ ਅਸੀਂ ਸੰਗਤ ਰੂਪ ਇਕੱਤਰ ਹੋ ਕੇ ਬਾਰ-ਬਾਰ ਉਸ ਮਾਲਕ ਨੂੰ ਜੋਦੜੀ ਕਰਨੀ ਹੈ। ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਨੇ ਕਾ ਚਾਓ। ਇਤਨੇ ਹੀ ਵਿਚਾਰ ਕਰਦਿਆਂ ਬੇਅੰਤ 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 ਭੁੱਲਾਂ ਹੋਈਆਂ ਨੇ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ ਜੀ। ਸਾਥ ਨਾ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਨਾ, ਨਾਨਕ ਇਹ ਤਨ ਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।